ਜਿੰਨੇ ਬਾਬਾ ਜੀ ਉਰੇ ਰਹੇ ਨੇ, ਮੈਂ ਪਹਿਲੀ ਵਾਰੀ ਦੇਖਿਆ ਹੈ, ਕਿਉਂਕਿ ਮੈਂ ਵੀ ਪੰਦਰਾਂ ਸੋਲਾਂ ਸਾਲ ਇਸ ਲਾਈਨ ਦੇ ਵਿੱਚ ਰਹੇ ਹਾਂ, ਵੀ ਦੇਖਿਆ ਵੀ ਬਹੁਤ ਤੰਗੀਆਂ ਆਉਂਦੀਆਂ ਨੇ, ਪਰ ਬਾਬਾ ਜੀ ਨੇ ਜੋ ਇਸ ਪਿੰਡ ਦੇ ਲਈ, ਨਗਰ ਦੇ ਲਈ, ਬੱਚਿਆਂ ਦੇ ਲਈ, ਬਜ਼ੁਰਗਾਂ ਦੇ ਲਈ, ਸਭ ਦੇ ਲਈ ਸਹਿਯੋਗ ਕੀਤਾ ਹੈ। ਤੇ ਇੰਨਾ ਕੰਮ ਸਾਡੇ ਪਿੰਡ ਦੇ ਵਿੱਚ ਸਾਨੂੰ ਆਸ ਨਹੀਂ ਸੀ। ਜਿੱਦੇ ਗੁਰਦੁਆਰਾ ਛੇੜਿਆ ਸੀ, ਖੁਦ ਮੈਂ ਆਪਣੇ ਮਨ ਨਾਲ ਕਹਿੰਦਾ ਸੀ, ਮੈਂ ਛੇੜ ਤਾਂ ਲੈਂਦਾ, ਹੁਣੇ ਵੀਹ ਸਾਲ ਨਹੀਂ ਪੂਰਾ ਹੁੰਦਾ, ਮੈਂ ਕਿੱਥੇ ਪੁੱਠਾ ਪੰਗਾ ਲੈਂਦਾ ਪਿੰਡ ਦੇ ਲਈ। ਪਰ ਇਹ ਬਾਬਾ ਜੀ ਦੀ ਹਿੰਮਤ ਹੋਈ, ਨਗਰ ਦੀ ਹਿੰਮਤ ਹੋਈ ਵੀ ਬਹੁਤ ਵਧੀਆ ਬਣਿਆ। ਪਰ ਜਿੰਨਾ ਉਪਰਾਲਾ ਬਾਬਾ ਜੀ ਨੇ ਇਹ ਆਪ ਇੰਨੀ ਸੇਵਾ ਨਿਭਾਈ, ਅੱਜ ਤੱਕ ਕਿਸੇ ਬਾਬਾ ਜੀ ਨੇ ਇੰਨੀ ਸੇਵਾ ਨਹੀਂ ਨਿਭਾਈ। ਆ ਮੇਰਾ ਮਨ ਖੁਦ ਸਤਿ ਸ੍ਰੀ ਅਕਾਲ, ਮੇਰਾ ਮਨ ਬਹੁਤ ਜ਼ਿਆਦਾ ਦੁਖੀ ਆ। ਮੈਂ ਤਕਰੀਬਨ ਬਹੁਤ ਦਿਨਾਂ ਤੋਂ ਗੁਰੂ ਘਰ ਨਹੀਂ ਆਇਆ ਮੱਥਾ ਟੇਕਣ। ਕਿਉਂ ਮਨ ਕਿਉਂ ਦੁਖੀ ਹੁੰਦਾ ਸੀ? ਕਮੇਟੀ ਦੇ ਵਿੱਚ ਅਸੀਂ ਆਏ ਆ, ਸਾਨੂੰ ਧੱਕੇ ਨਾਲ ਲਿਆਂਦਾ, ਸਾਡੇ ਤੇ ਕੋਈ ਲਿਆਉਂਦਾ। ਸਾਡੀ ਜਿੰਨੀ ਕਮੇਟੀ ਬਣੀ ਆ, ਇੱਕ ਵੀ ਆਪਦੇ ਆਪ ਕਮੇਟੀ 'ਚ ਆਉਣਾ ਨਹੀਂ ਚਾਹੁੰਦਾ ਸੀ। ਜਿਹੜਾ ਅੱਜ ਹਾਲ ਬਾਬਾ ਜੀ ਨਾਲ ਹੋ ਰਿਹਾ, ਇਹ ਹਾਲ ਮੇਰੇ ਨਾਲ ਵੀ ਹੋਏ ਨੇ। ਮੈਂ ਵੀ ਬਹੁਤ ਗੁਰੂ ਘਰਾਂ ਦੇ ਵਿੱਚ ਛੁੱਟੀਆਂ ਕੀਤੀਆਂ ਨੇ। ਮੈਂ ਕੋਈ ਚੌਕ ਨਹੀਂ ਕੰਮ ਛੱਡਿਆ ਵੀ ਮੇਰਾ ਵੀ ਚੌਕ ਸੀ। ਮੇਰਾ ਬਹੁਤ ਮਨ ਸੀ। ਭਾਈ ਸਾਹਿਬ ਬੈਠੇ ਨੇ, ਜਾਣਦੇ ਆ, ਬਿਨਾਂ ਕੋਲੇ ਕਿੰਨੇ ਸਾਲ ਕਿਸੇ ਬੰਦੇ ਨੇ ਪੰਜ ਸਾਲ ਕਿਸੇ ਚੀਜ਼ ਦੀ ਪੜ੍ਹਾਈ ਕੀਤੀ ਹੋਵੇ, ਉਸ ਤੋਂ ਬਾਅਦ ਚ ਬੰਦਾ ਛੱਡ ਕੇ ਕਿਸੇ ਨਵੇਂ ਕੰਮ ਤੇ ਲੱਗੇ ਤਾਂ ਤੁਸੀਂ ਦੇਖ ਸਕਦੇ ਹੋ ਕਿ ਉਹਨੂੰ ਕਿੰਨਾ ਧੱਕਾ ਲੱਗਦਾ ਹੋਊਗਾ। ਮੈਂ ਸਾਨੂੰ ਇਹੀ ਗੱਲ ਬੇਨਤੀ ਕਰਦਾ ਵੀ ਦੇਖੋ, ਬਾਬਾ ਜੀ ਦਾ ਵੀ ਬੱਚਾ ਹੈ, ਸਾਡੇ ਵੀ ਬੱਚੇ ਨੇ। ਅਸੀਂ ਇੱਕ ਪਾਸੇ ਕਹਿੰਦੇ ਆ ਵੀ ਸਾਡੇ ਬੱਚਿਆਂ ਨੂੰ ਕੋਈ ਪ੍ਰਚਾਰ ਨਹੀਂ ਕਰਦਾ, ਇੱਕ ਪਾਸੇ ਅਸੀਂ ਬਾਬਿਆਂ ਦੀਆਂ ਬੇਇੱਜ਼ਤੀਆਂ ਕਰਦੇ ਤੁਰੇ ਹੋਏ ਹਾਂ। ਮੈਂ ਕਹਿੰਦਾ ਵੀ ਜੇਕਰ ਇਹ ਬਾਬਾ ਜੀ ਸਾਡੇ ਪਿੰਡ ਚੋਂ ਜਾਂਦੇ ਨੇ ਤਾਂ ਮੇਰਾ ਇੱਕ ਇੰਨਾ ਕੁ ਵਿਸ਼ਵਾਸ ਟੁੱਟਦਾ ਹੈ ਵੀ ਮੈਂ ਆਉਣ ਵਾਲੇ ਸਮੇਂ ਦੇ ਵਿੱਚ ਉਪਰਾਲਾ ਕਰੂੰਗਾ ਵੀ ਕਿਸੇ ਦਾ ਬੱਚਾ ਗ੍ਰੰਥੀ ਨਾ ਬਣ ਜੇ। ਮੇਰਾ ਮਨ ਖੁਦ ਇੰਨਾ ਰੋਂਦਾ ਹੈ ਵੀ ਯਾਰ, ਮਤਲਬ ਜਿਹੜਾ ਬੰਦਾ ਪਿੰਡ ਵਾਸਤੇ, ਆਪਣੇ ਪਰਿਵਾਰ ਵਾਸਤੇ ਕੁਛ ਕਰ ਰਿਹਾ, ਪਿੰਡ ਵਾਸਤੇ ਘਰ ਤੇ ਤੁਲਿਆ ਹੋਇਆ, ਵੀ ਇਹ ਲੋਕ ਉਹਨੂੰ ਨਹੀਂ ਬਖਸ਼ਦੇ। ਇੱਕ ਬੰਦਾ ਆ ਕੇ ਜਿਹਦੀ ਦਾੜ੍ਹੀ ਨਹੀਂ ਮੁੱਛ ਨਹੀਂ, ਜਿਹਨੂੰ ਇਹ ਨਹੀਂ ਪਤਾ ਗੁਰੂ ਮਰਿਆਦਾ ਕੀ ਹੈ, ਉਹ ਬੰਦਾ ਕੇ ਬਾਬਾ ਜੀ ਨੂੰ ਗਾਲਾਂ ਕੱਢਦਾ, ਲੱਖ ਲਾਹਨਤ ਹੈ ਸਾਡੇ ਤੇ। ਮੈਂ ਬਹੁਤ ਬੋਲਿਆ, ਮੈਨੂੰ ਬਹੁਤ ਚੁੱਪ ਕਰਾਇਆ ਗਿਆ ਵੀ ਨਹੀਂ ਚਲੋ, ਮੈਨੂੰ ਘਰੋਂ ਵੀ ਗਾਲਾਂ ਪੈਂਦੀਆਂ ਨੇ, ਕਿਉਂਕਿ ਮੇਰਾ ਵੀ ਕੰਮਕਾਰ ਹੈ, ਮੈਂ ਵੀ ਕਿਸੇ ਨਾਲ ਲੜਨਾ ਨਹੀਂ ਚਾਹੁੰਦਾ ਸੀ। ਮੈਂ ਵੀ ਪਿੰਡ ਦੇ ਵਿੱਚੋਂ ਕੰਮ ਇਕੱਠਾ, ਪੈਸਾ ਇਕੱਠਾ ਕਰਨਾ ਹੁੰਦਾ ਹੈ, ਮੈਂ ਵੀ ਕਿਸੇ ਨਾਲ ਲੜਨਾ ਨਹੀਂ ਚਾਹੁੰਦਾ, ਨਹੀਂ ਮੇਰਾ ਕੰਮਕਾਰ ਨਾ ਲੱਗ ਹੋਵੇ। ਪਰ ਮਨ ਇੰਨਾ ਦੁਖੀ ਹੈ ਵੀ ਇੰਨਾ ਦੁਖੀ ਹੈ। ਮੈਂ ਤਾਂ ਬਾਬਾ ਜੀ ਨੂੰ ਗੱਲ ਕਹੀ ਸੀ, ਮੈਂ ਬਾਬਾ ਜੀ ਤੁਹਾਡੇ ਮੁੰਡੇ ਦਾ ਮੈਨੂੰ ਹੱਥ ਫੜਾ ਦਿਓ, ਮੈਂ ਤੁਸੀਂ ਆਹ ਕੰਮ ਤੁਸੀਂ ਜਿੰਨਾ ਕਰਨਾ ਕਰ ਲਓ, ਮੈਨੂੰ ਤੁਹਾਡੇ ਮੁੰਡੇ ਦਾ ਹੱਥ ਫੜਾ ਦਿਓ, ਮੈਨੂੰ ਇੱਕ ਲੱਖ ਰੁਪਇਆ ਦੇ ਦਿਓ, ਮੈਂ ਮੁੰਡੇ ਦੀ ਜ਼ਿੰਦਗੀ ਮੈਂ ਬਣਾਉਂਗਾ, ਜਿੰਨੀ ਕੁ ਮੈਨੂੰ ਮਹਾਰਾਜ ਨੇ ਸਮਰੱਥਾ ਦਿੱਤੀ ਹੈ। ਮੈਂ ਪਰ ਆਹ ਕੰਮ ਜਰਾ ਤੂੰ, ਮੈਂ ਖੁਦ ਬਾਬਾ ਜੀ ਨੂੰ ਕਹਿਣਾ, ਮੈਂ ਤਾਂ ਹੋਰਾਂ ਨੂੰ ਵੀ ਕਹਿਣਾ, ਕਿਉਂ ਜਿਹੜੇ ਇਹ ਪੰਜ ਚਾਰ ਬੰਦਿਆਂ ਨੇ ਮੈਨੂੰ ਕਹਿੰਦੇ ਕਹਿੰਦੇ ਤੂੰ ਗੁਰੂ ਘਰ ਆ ਕੇ ਅਰਦਾਸਾਂ ਕਰਦਾ। ਮੈਂ ਕੀਤੀ। ਇੱਕ ਦਿਨ ਹੋਰ ਇੱਕ ਗੱਲ ਹੋਈ, ਚਲੋ ਮੇਰਾ ਮਨ ਦੁਖੀ ਹੋਇਆ, ਮੈਂ ਖੜ ਕੇ ਅਰਦਾਸ ਕੀਤੀ, ਮਹਾਰਾਜ ਵੀ ਜਿਹੜੇ ਗੁਰੂ ਘਰ ਨਾਲ ਮੱਥਾ ਲਾਉਂਦੇ ਆ ਉਹਨਾਂ ਨੂੰ ਮਹਾਰਾਜ ਇਹੋ ਜਿਹਾ ਹਾਲ ਕਰੀ ਵੀ ਦੁਨੀਆ ਖੜ ਖੜ ਦੇਖੇ। ਮੈਂ ਕਿਸੇ ਦਾ ਨਾਮ ਨਹੀਂ ਲੈਂਦਾ। ਇਹ ਕਹਿੰਦੇ ਤੂੰ ਸਾਡਾ ਨਾਮ ਲੈ ਕੇ ਕਹਿਣਾ। ਮੈਂ ਉਦੋਂ ਬਾਅਦ 'ਚ ਨਾਮ ਵੀ ਲਿਆ। ਮੈਂ ਕਿਹਾ, ਕਹਿੰਦੇ ਵੀ ਕਿਹੜੇ ਬੰਦੇ ਨੇਗੇ? ਮੈਂ ਇੱਕ ਨਿਰਭੈ ਸਿੰਘ ਆ, ਕੇਵਲ ਆ, ਸਮਾ ਰੋਡੂ ਹੈਗਾ, ਇਹ ਤਿੰਨ ਬੰਦੇ ਆਪਸ ਦੇ ਵਿੱਚ ਮੇਨ ਆ। ਉਂਗਲਾਂ ਇਹਨਾਂ ਨੂੰ ਹੋਰ ਵੀ ਬੰਦਿਆਂ ਦੀਆਂ ਲੱਗਦੀਆਂ ਨੇਗੀਆਂ। ਬਸ ਬਾਬਾ ਜੀ ਦਾ ਕਸੂਰ ਕੀ ਹੈ? ਜਿਵੇਂ ਬਾਬਾ ਜੀ ਨੇ ਕਿਹਾ ਹੈ ਵੀ ਮੈਨੂੰ ਕਹਿੰਦੇ ਨੇ ਤੂੰ ਕਥਾ ਨਹੀਂ ਕਰਨੀ, ਬਸ ਹੋਰ ਬਾਬਾ ਜੀ ਦਾ ਕਸੂਰ ਇਹ ਹੈ ਵੀ ਇਹ ਕਥਾ ਕਰਦੇ ਆ, ਗੁਰਮਰਿਆਦਾ ਦੀ ਗੱਲ ਕਰਦੇ ਆ, ਆਹੀ ਹੈ। ਮੇਰਾ ਵੀ ਇਹਨਾਂ ਨਾਲ ਇਹੀ ਰੌਲਾ ਹੈ। ਮੈਂ ਵੀ ਜਿੱਥੋਂ ਡਿਊਟੀਆਂ ਛੱਡੀਆਂ ਨੇ, ਜਿੱਥੋਂ ਆਏ ਆਂਗੇ, ਆਹੀ ਰੌਲਾ ਹੈ। ਭਾਈ ਸਾਹਿਬ ਉਰੇ ਬੈਠੇ ਨੇਗੇ, ਸਿੰਘ ਸਾਹਿਬ ਬੈਠੇ ਹੋਣ, ਜਿੱਥੇ ਕਿਸੇ ਵੀ ਗ੍ਰੰਥੀ ਦਾ ਰੌਲਾ ਹੋਊਗਾ, ਗੁਰੂ ਮਰਿਆਦਾ ਦਾ ਰੌਲਾ ਹੋਊਗਾ, ਚਲੋ ਬਾਕੀ ਕੁਛ ਹੋਰ ਨੇ, ਪਰ ਇਹ ਪਹਿਲਾ ਗੁਰੂ ਗ੍ਰੰਥੀ ਦਾ ਸਿੰਘ ਹੋਊਗਾ ਜਿਹੜਾ ਮੇਰੇ ਸਾਹਮਣੇ, ਚਲੋ ਇੱਥੇ ਬਹੁਤ ਗਏ ਬਹੁਤ ਆਏ, ਪਹਿਲਾ ਹੋਊਗਾ ਵੀ ਜਿਹਨੂੰ ਗਾਣ ਲੱਗੇ ਮੈਨੂੰ ਇੰਨਾ ਕੁ ਦੁੱਖ ਹੋਊਗਾ ਵੀ ਮੇਰਾ ਮਨ ਇੰਨਾ ਕੁ ਟੁੱਟੂਗਾ ਵੀ ਹੱਦੋਂ ਵੱਧ ਸੰਗਤ ਦਾ ਹੀ ਬਹੁਤ ਟੁੱਟੂਗਾ। ਅੱਜ ਰੋਣਾ ਹੁੰਦਾ ਵੀ ਯਾਰ ਆਪਾਂ ਕਿਸ ਰਾਹ ਤੇ ਤੁਰੇ ਹੋਏ ਆ, ਕਿ ਆਪਣੇ ਪਿੰਡ ਦੇ ਵਿੱਚ ਚਾਰ ਬੰਦੇ ਵੱਡੇ ਹੋਵੇ ਵੀ ਆਪਾਂ ਐਡਾ ਪਿੰਡ ਮਰ ਗਿਆ, ਇੰਨੀ ਜ਼ਮੀਨ ਮਰ ਗਈ ਆਪਣੇ ਲੋਕਾਂ ਦੀ, ਆਪਾਂ ਚਾਰ ਬੰਦੇ ਦੀ ਗੱਲ ਮੰਨ ਰਹੇ ਹਾਂਗੇ, ਚਾਰ ਬੰਦੇ ਦੀ ਹੱਡੀ ਆਪਣੇ ਪੱਥਰ ਮਾਰ ਕੇ ਅਸੀਂ ਬੋਲਦੇ ਬੋਲੇ ਅਸੀਂ ਬਸ ਉਹ ਕਹਿ ਨਹੀਂ ਸਾਨੂੰ ਕੌਣ ਤੁਰਦਾ ਸਾਡੇ ਨਾਲ? ਜਥੇਬੰਦੀਆਂ ਦਾ ਇਕੱਠ ਨਾ ਕਰੋ, ਥਾਣਿਆਂ 'ਚ ਬੁਲਾਇਆ ਗਿਆ ਸਾਨੂੰ, ਜਥੇਬੰਦੀ ਦੇ ਆਹ ਕਰੋ ਉਹ ਕਰੋ, ਨਾ ਇਕੱਠ ਕਰੋ ਇੱਥੇ। ਜਦੋਂ ਅਸੀਂ ਜਥੇਬੰਦੀਆਂ ਨੂੰ ਇਕੱਠੇ ਕਰਦੇ ਹਾਂ ਤਾਂ ਸਾਡੇ ਨਾਲ ਹੀ ਤੁਰਦੇ, ਪਿੰਡਾਂ ਸਾਡੇ ਨਾਲ ਉਹ ਨਹੀਂ ਤੁਰਦਾ ਹੈਗਾ। ਹੁਣ ਬੰਦਾ ਪ੍ਰਬੰਧਕ ਕਮੇਟੀ, ਮੈਂ ਤਾਂ ਹੱਥ ਬੰਨ੍ਹ ਕੇ ਇੱਕ ਬੇਨਤੀ ਕਰਦਾ ਵੀ ਭਰਾਵੋ, ਕਿਸੇ ਨੇ ਗ੍ਰੰਥੀ ਨਹੀਂ ਬਣਨਾ, ਬਹੁਤ ਮੁਸ਼ਕਲ ਹੈ। ਹੁਣ ਇਹਨਾਂ ਦਾ ਬੱਚਾ ਵੀ ਦੇਖ ਰਿਹਾ ਵੀ ਮੇਰੇ ਡੈਡੀ ਨਾਲ ਕੀ ਹੋ ਰਿਹਾ ਹੈ, ਇਹਨਾਂ ਦੇ ਬੱਚੀ ਆ ਉਹ ਵੀ ਦੇਖ ਰਹੀ ਹੈ, ਇਹਨਾਂ ਦੀ ਵਾਈਫ ਵੀ, ਇਹਨਾਂ ਦਾ ਪਰਿਵਾਰ ਵੀ ਦੇਖਦਾ। ਵੀਡੀਓ ਚਾਰ ਲੱਖ ਬੰਦੇ ਨੇ ਦੇਖੀ ਹੈ। ਸੋ ਮੇਰੀ ਹੱਥ ਬੰਨ੍ਹ ਕੇ ਬੇਨਤੀ ਹੈ ਨਗਰ ਵਾਸੀਆਂ ਨੂੰ ਵੀ, ਜਥੇਬੰਦੀਆਂ ਨੂੰ ਵੀ, ਬਾਬਾ ਜੀ ਨੂੰ ਨਾ ਅਸੀਂ ਤੋੜਨਾ ਚਾਹੁੰਦੇ ਹੈਗੇ, ਬਾਬਾ ਜੀ ਨੂੰ ਰੱਖਣਾ ਚਾਹੁੰਦੇ ਹਾਂ। ਬਾਬਾ ਜੀ ਦਾ ਪ੍ਰਬੰਧ ਬਹੁਤ ਵਧੀਆ ਹੈ। ਇੰਨੀ ਸਾਫ਼ ਸਫਾਈ ਮੈਂ ਕਦੇ ਕਿਸੇ ਗੁਰੂ ਘਰ ਤੇ ਨਹੀਂ ਦੇਖੀ ਜਥੇਬੰਦੀਆਂ ਤੋਂ ਬਿਨਾਂ, ਜਿੱਥੇ ਪ੍ਰਬੰਧ ਹੈਗੇ ਨਹੀਂ। ਸਭ ਸਾਡੇ ਪਰਲੇ ਗੁਰੂ ਘਰ ਹੈ, ਤੁਸੀਂ ਜਾ ਕੇ ਦੇਖ ਲਿਓ, ਤੁਹਾਡਾ ਮਨ ਦੁਖੀ ਹੋ ਜਾਊਗਾ। ਉਹਨਾਂ ਦੇ ਜ਼ਮੀਰਾਂ ਮਰੀਆਂ ਹੋਈਆਂ ਨੇ, ਜਾਗਦੀ ਜ਼ਮੀਰ ਵਾਲੇ ਬੰਦੇ ਨੂੰ ਰਹਿਣ ਨਹੀਂ ਦਿੰਦੇ। ਹੱਥ ਬੰਨ੍ਹ ਕੇ ਮੇਰੀ ਇਹੀ ਬੇਨਤੀ ਹੈ ਵੀ ਬਾਬਾ ਜੀ ਨੂੰ ਅਸੀਂ ਜਾਣ ਨਹੀਂ ਜਾਣਾ ਚਾਹੁੰਦੇ, ਤੇ ਜਿਹੜੇ ਇਹ ਗੁਰਮਰਿਆਦਾ ਦੇ ਉਲਟਾ ਕੰਮ ਕਰ ਰਹੇ ਨੇ, ਇਹਨਾਂ ਨੂੰ ਤੁਸੀਂ ਆ ਕੇ ਸਾਂਭ ਸਕਦੇ ਹੋ, ਸਾਡੇ ਦੁਕਾਨ ਤੋਂ ਬਾਹਰ ਹੈ। ਸੋ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ।